ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕਿ ਤੁਸੀਂ ਵੀ ਮੌਕੇ ਤੇ ਆਏ ਹੋ ਕਿ ਪੂਰੇ ਪੰਜਾਬ 'ਚ ਇਹ ਹਾਲਾਤ ਹੋ?
ਅ, ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੀ ਪਲ ਪਲ ਦੀ ਖਬਰ ਹੈ, ਉਹ ਲੋਕਾਂ ਤੱਕ ਪੁੱਜਦੀ ਕਰਦੇ ਆ। ਪੰਜਾਬ ਵਿੱਚ ਜਿਹੜੀ ਆ ਤਰਾਸਦੀ ਆਈ ਹੋਈ ਹੈ, ਇਹਦੇ ਲਈ ਜਿੱਥੇ ਪ੍ਰਸ਼ਾਸਨ ਆਪਣੀ ਪੂਰੀ ਵਾਹ ਵਾਹ ਲਾ ਰਿਹਾ, ਉੱਥੇ ਜਿਹੜੇ ਆਮ ਲੋਕੀ ਹੈ, ਜਿਹੜੇ ਨੌਜਵਾਨ ਹੈ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜੇਸੀਬੀ ਲੱਗੀ ਹੋਈ ਔਰ ਨੌਜਵਾਨ ਲੱਗੇ ਹੋਏ ਆ। ਮੈਂ ਸਭ ਤੋਂ ਬੜਾ ਧੰਨਵਾਦ ਔਰ ਪੰਜਾਬ ਦਾ ਜਿਹੜਾ ਕਲਚਰ ਹੈ, ਉਹਨੂੰ ਇਹਨਾਂ ਨੇ ਸੁਰਜੀਤ ਰੱਖਿਆ ਹੋਇਆ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਇਹ ਆਪ ਖੜਦੇ ਆ। ਆਪਾਂ ਕਿਸੇ ਵੱਲ ਦੇਖਦੇ ਨਹੀਂ ਹਾਂ, ਜਿੰਨੇ ਜੋਗਾ ਵੀ ਕੋਈ ਹੈ ਆ ਕੇ ਸੇਵਾ ਜਿਹੜੀ ਮਦਦ ਹੈ ਉਹ ਕਰ ਰਿਹਾ। ਸੋ ਜਿਹੜੀ ਮੇਰੇ ਤੋਂ ਪਹਿਲਾਂ ਸਤਨਾਮ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਨਵਾਂ ਸ਼ਹਿਰ ਦੀ ਜਿਹੜੀ ਸਥਿਤੀ ਹੈ, ਉਹ ਤਕਰੀਬਨ ਕੰਟਰੋਲ 'ਚ ਹੈ ਤੇ ਧੈਂਗੜਪੁਰ ਦੀ ਜਿਹੜੀ ਸਥਿਤੀ ਹੈ, ਉੱਥੇ ਫੌਜ ਆ ਚੁੱਕੀ ਹੈ ਔਰ ਬੇਲਾ ਤਾਜੋਵਾਲ ਅਸੀਂ ਖੜੇ ਹੀ ਹਾਂ ਤੇ ਤਕਰੀਬਨ ਜਿਹੜਾ ਇੱਥੇ ਬੰਨ ਲਾਉਣ ਵਾਲਾ ਕੰਮ ਹੈਗਾ, ਜਿੱਥੇ ਵੀ ਥੋੜਾ ਕਮਜ਼ੋਰ ਲੱਗਦਾ ਸੀਗਾ, ਉੱਥੇ ਆਪਾਂ ਥੈਲੇ ਆ ਜਿਹੜੇ ਇਹਨਾਂ ਨੇ ਲਗਵਾ ਦਿੱਤੇ ਆ। ਨੌਜਵਾਨਾਂ ਨੇ ਪੂਰਾ ਸਹਿਯੋਗ ਪਿਛਲੇ ਤਿੰਨ ਚਾਰ ਦਿਨ ਤੋਂ ਲੱਗੇ ਹੋਏ ਆ। ਮੀਡੀਆ ਰਾਹੀਂ ਲੋਕਾਂ ਤੱਕ ਮੈਸੇਜ ਹੈਗਾ ਕਿ ਤੁਹਾਡੇ ਕੋਲ ਖਾਲੀ ਤੋਪਰੇ ਹੈਗੇ ਆ ਤੇ ਜਾਂ ਮਿੱਟੀ ਹੈਗੀ ਜਿਹੜੇ ਇੱਥੇ ਪਹੁੰਚਾ ਸਕਦੇ ਆ। ਬਟ ਮੈਂ ਕਹੂੰਗਾ ਕਿ ਜਿਹੜੇ ਇੱਥੇ ਅ, ਨੌਜਵਾਨ ਮੈਨੇਜ ਕਰਦੇ, ਇੱਕ ਵਾਰੀ ਉਹਨਾਂ ਨੂੰ ਜ਼ਰੂਰ ਕਨੈਕਟ 'ਚ ਲੈ ਲਿਓ, ਤਾਂ ਹੀ ਤੁਸੀਂ ਮਿੱਟੀ ਲੈ ਕੇ ਆਇਓ, ਕਿਉਂਕਿ ਨਹੀਂ ਰਸਤੇ ਵਿੱਚ ਕਾਫੀ ਰਸਤਾ ਖਰਾਬ ਹੈਗਾ, ਫਿਰ ਉਹਨੂੰ ਥੋੜੀ ਦਿੱਕਤ ਆਉਂਦੀ ਹੈ। ਤੇ ਮੈਂ ਜਿੱਥੇ ਮੀਡੀਆ ਦਾ ਧੰਨਵਾਦ ਕਰਦਾ, ਸਰਕਾਰ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ ਜਿਹੜੇ ਕਿ ਇਸ ਮੁਸੀਬਤ ਦੀ ਘੜੀ 'ਚ ਆਪਣੇ ਆਪ ਲੱਗੇ ਹੋਏ ਹੈ ਔਰ ਬਿਨਾਂ ਕਿਸੇ, ਜਿੱਦਾਂ ਕਹਿੰਦੇ ਆ ਕਿ ਭੇਦਭਾਵ ਤੋਂ ਲੱਗੇ ਹੋਏ ਆ ਔਰ ਪੰਜਾਬ ਹੈ ਜਿਹੜਾ ਇਹਨਾਂ ਗੱਲਾਂ ਲਈ ਜਾਣਿਆ ਜਾਂਦਾ।
ਬਿਲਕੁਲ ਜੀ। ਇਹ ਸਨ Shivkaran chechi, ਬੀਸੀ ਸੈੱਲ ਪੰਜਾਬ ਦੇ ਚੇਅਰਮੈਨ। ਲੋ ਜੀ।